ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ, ਕਿਰਪਾ ਵਾਹਿਗੁਰੂ ਦੀ। ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ ਜਮਾ ਓਕੇ।
ਤਰੀਕ ਹੋ ਗਈ ਅੱਜ ਉਨੱਤੀ,
ਉਨੱਤੀ ਤਰੀਕ ਹੈ।
ਤਰੀਕ ਹੋ ਗਈ ਅੱਜ ਉਨੱਤੀ ਅਪ੍ਰੈਲ ਤੇ ਦਿਨ ਹੈਗਾ ਅੱਜ ਟਿਊਜ਼ਡੇ, ਮੰਗਲਵਾਰ ਆ ਨਾ, ਦਿਨ ਹੈਗਾ ਅੱਜ ਟਿਊਜ਼ਡੇ ਤੇ ਟਾਈਮ ਹੋ ਗਿਆ ਮਾਰਨਿੰਗ, ਮਾਰਨਿੰਗ ਤਾਂ ਨਹੀਂ ਹੋ ਗਈ ਹੁਣ ਤਾਂ ਆਫਟਰਨੂਨ ਹੋਣ ਵਾਲਾ ਹੋਊਗਾ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਣ ਵਾਲਾ ਹੋਊਗਾ।
ਮੰਗਲਵਾਰ, ਗਿਆਰਾਂ ਵੱਜ ਕੇ ਵੀਹ ਪੱਚੀ ਮਿੰਟ।
ਤੇ ਆਪਾਂ ਅੱਜ ਜਾ ਰਹੇ ਹਾਂ, ਓ ਆਪਾਂ ਅੱਜ ਜਾ ਰਹੇ ਹਾਂ ਜੀ ਅਹ ਜਿਹੜਾ ਆਪਣਾ ਫੇਵਰੇਟ ਸ਼ਹਿਰ ਆ, ਸ਼ਹਿਰ ਮਲੇਰਕੋਟਲਾ। ਤੇ ਆਪਾਂ ਚੱਲੇ ਅੱਜ ਮਲੇਰਕੋਟਲੇ। ਬੀਬੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਸੀ ਜੀ ਕਾਟਨ ਦੀ ਕਲੈਕਸ਼ਨ, ਗਰਮੀਆਂ ਦੇ ਸੂਟਾਂ ਦੀ ਕਲੈਕਸ਼ਨ ਦਿਖਾਓ, ਲੈ ਕੇ ਆਇਓ ਹਨਾ। ਚਲੋ ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਤੋਂ ਵੀਡੀਓ ਜਿੰਨੀ ਵੀ ਬਣ ਸਕੀ ਆਪਾਂ ਤੁਹਾਡੇ ਰੂਬਰੂ ਕਰਾਂਗੇ, ਬਣਾਵਾਂਗੇ ਤੇ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਵਾਂਗੇ ਵੀ ਕੀ ਕੁਛ ਆਊਗਾ, ਕੀ ਕੁਛ ਆਇਆ ਨਵਾਂ ਹਨਾ। ਤੇ ਆਪਾਂ ਨੂੰ ਵੀ ਹੁਣ ਗਿਆਂ ਨੂੰ ਬਹੁਤ ਟਾਈਮ ਹੋ ਗਿਆ ਮਲੇਰਕੋਟਲੇ ਤੇ ਉਸ ਦਿਨ ਵੀ ਇੰਨੀ ਕਲੈਕਸ਼ਨ ਆਈ ਨਹੀਂ ਸੀ ਹਜੇ, ਕਿਉਂਕਿ ਗਰਮੀਆਂ ਦਾ ਫੈਬਰਿਕ ਆਉਣਾ ਸੀ, ਈਦ ਕਰਕੇ ਨਾ ਹਜੇ ਆਇਆ ਨਹੀਂ ਸੀ ਤੇ ਪੁਰਾਣਾ ਹੀ ਸੀਗਾ ਜੋ ਵੀ ਕੱਪੜਾ ਲੀੜਾ ਸੀਗਾ ਉਹਨਾਂ ਕੋਲੇ ਪੁਰਾਣਾ ਹੀ ਸੀਗਾ। ਤੇ ਹੁਣ ਨਵੀਆਂ ਨਵੀਆਂ ਆਈਟਮਾਂ ਆ ਗਈਆਂ ਹੋਣਗੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਗਰਮੀ ਹੈ ਜਿਹੜੀ ਸ਼ੁਰੂ ਹੋ ਗਈ, ਕਾਟਨ ਦੀ ਕਲੈਕਸ਼ਨ ਫੁੱਲ ਆ ਗਈ ਹੋਣੀ। ਤੇ ਆਪਾਂ ਅੱਜ ਜਾ ਰਹੇ ਹਾਂ ਮਲੇਰਕੋਟਲੇ। ਆਪਾਂ ਵੈਸੇ ਹਜੇ ਇੱਕ ਦੋ ਦਿਨ ਠਹਿਰ ਕੇ ਜਾਣਾ ਸੀ ਤੇ ਅੱਜ ਆਪਾਂ ਨੂੰ ਜਾਣਾ ਪਿਆ ਅਰਜੈਂਟ ਅਰਜੈਂਟ, ਕਿਉਂਕਿ ਆਪਾਂ ਲੈ ਕੇ ਆਉਣਾ ਕੁਛ ਰੈਡੀਮੇਡ ਡਰੈਸਾਂ ਵੀ ਲੈ ਕੇ ਆਉਣੀਆਂ ਨੇ ਤੇ ਉਹ ਆਪਾਂ ਫੋਰਨ ਭੇਜਣੀਆਂ ਨੇਗੀਆਂ ਤੇ ਉਹ ਵੀ ਆਪਣਾ ਕਸਟਮਰ ਆਪਾਂ ਜਿਨ੍ਹਾਂ ਲਈ ਲੈ ਕੇ ਆਣੇ ਲੈ ਕੇ ਆਉਣੀਆਂ ਨੇ ਤੇ ਕੈਨੇਡਾ ਆਪਾਂ ਪਾਰਸਲ ਕਰਨੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਵੀ ਆਪਾਂ ਕਿੱਦਾਂ ਦਾ ਕੀ ਕੁਛ ਲੈਣਾਗਾ ਤੇ ਆਪਾਂ ਕਿੱਥੋਂ ਲਵਾਂਗੇ, ਤੇ ਉਹ ਵੀ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜਾ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਸੌਰੀ, ਜੋ ਵੀ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਨਾਟ ਬੈਲ ਵਾਲੀ ਜਿਹੜੀ ਘੰਟੀ ਤੇ ਕਲਿੱਕ ਕਰ ਦਿਓ ਆਲ ਤੇ, ਨੋਟੀਫਿਕੇਸ਼ਨ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ। ਆਪਾਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਕੋਲੇ ਸਾਰਿਆਂ ਨੂੰ ਪਹਿਲਾਂ ਪਹੁੰਚ ਜਾਵੇ ਤੇ ਤੁਸੀਂ ਜਿਹੜੀ ਆਪਣੀ ਵੀਡੀਓ ਇੰਜੋਏ ਕਰ ਸਕੋ। ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣੀ ਆ ਹਨਾ, ਭੈਣਾਂ ਭੈਣ ਵੀਰ ਜੋ ਵੀ ਹਨਾ ਆਪਣੀਆਂ ਵੀਡੀਓ ਦੇਖਦੇ ਨੇਗੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈਗਾ। ਤੇ ਇੱਕ ਨਾ ਵੀਡੀਓ ਦੇਖ ਲੈਂਦੇ ਹੋ, ਕਿਉਂਕਿ ਆਪਣੇ ਚੈਨਲ ਤੇ ਕੱਪੜੇ ਦੀ ਵੀਡੀਓ ਜ਼ਿਆਦਾ ਵਾਇਰਲ ਹੁੰਦੀ ਹੈ, ਜ਼ਿਆਦਾ ਦੇਖਣਾ ਪਸੰਦ ਕਰਦੇ ਆ। ਆਹ ਪੈਲਸ ਬਣੀ ਜਾਂਦਾ ਗਾ,
ਹੂੰ।
ਕਿੰਨਾ ਸੋਹਣਾ ਪੈਲਸ ਬਣੀ ਜਾਂਦਾ, ਕਿੱਡਾ ਵੱਡਾ ਹਨਾ, ਕਿੱਡਾ ਵੱਡਾ ਦੇਖਿਓ। ਪੈਲਸ ਨਹੀਂ ਹੈਗਾ, ਕੁਝ ਹੋਰ ਹੈ ਤਾਂ, ਮੈਨੂੰ ਤਾਂ ਕਾਲਜ ਵਗੈਰਾ ਲੱਗਦਾ।
ਪੈਲਸ ਹੀ ਆ। ਪੈਲਸ।
ਬਿਲਡਿੰਗ ਬਣੀ ਜਾਂਦੀ ਸੀ ਜੀ ਬਹੁਤ ਸੋਹਣੀ। ਤੇ ਹਾਂਜੀ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਨਾ, ਜਦੋਂ ਆਪਣੇ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਵੀ ਆਪਣੇ ਜਿਹੜੇ ਚੈਨਲ ਤੇ ਕੱਪੜੇ ਦੀ ਵੀਡੀਓ ਜ਼ਿਆਦਾ ਵਾਇਰਲ ਹੁੰਦੀਆਂ ਨੇ, ਤਾਂ ਪਲੀਜ਼ ਤੁਸੀਂ ਫੈਮਿਲੀ ਵੀਡੀਓ ਨੂੰ ਵੀ ਪਿਆਰ ਦਿਆ ਕਰੋ ਹਨਾ। ਤੇ ਕੱਪੜੇ ਦੀ ਵੀਡੀਓ ਤੇ ਵਿਊ ਵਾਧੂ ਆ ਜਾਂਦੇ ਨੇ, ਉਹ ਆ ਜਾਂਦੇ ਨੇ, ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਤਾਂ ਪਲੀਜ਼ ਜਿਹੜੇ ਭੈਣ ਭਰਾ ਆਪਣੀ ਪਹਿਲੀ ਵਾਰ ਵੀਡੀਓ ਦੇਖਦੇ ਹੁੰਦੇ ਨੇ ਕੱਪੜੇ ਦੀ, ਚਲੋ ਜੇ ਤੁਸੀਂ ਕੱਪੜੇ ਦੀ ਦੇਖਣਾ ਪਸੰਦ ਕਰਦੇ ਹੋਗੇ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਪਣੇ ਚੈਨਲ ਤੇ ਇੱਕੋ ਹੀ ਵੀਡੀਓ ਨਹੀਂ ਆਉਂਦੀ ਹੁੰਦੀ, ਆਪਾਂ ਅਪਲੋਡ ਕਰਦੇ ਰਹਿੰਦੇ ਆ, ਨਿਊ ਨਿਊ ਕਲੈਕਸ਼ਨ ਦਿਖਾਉਂਦੇ ਰਹਿੰਦੇ ਆ, ਉਹ ਵੀ ਸਪੈਸ਼ਲ ਤੇਲੀਆਂ ਵਾਲੇ ਬਾਜ਼ਾਰ ਦੀ ਮਲੇਰਕੋਟਲਾ, ਜਿੱਥੋਂ ਕਿ ਤੁਹਾਨੂੰ ਪਤਾ ਹੀ ਆ ਵੀ ਸੋਹਣੇ ਤੇ ਸਸਤੇ ਸੂਟ ਮਿਲਦੇ ਨੇਗੇ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਕੱਲੀ ਵੀਡੀਓ ਵਾਚ ਕਰਕੇ ਨਾ ਅੱਗੇ ਜਾਇਆ ਕਰੋ। ਇਹ ਰਿਕੁਐਸਟ ਹੀ ਆ ਤੁਹਾਡੇ ਸਾਰਿਆਂ ਦੇ ਅੱਗੇ। ਚੈਨਲ ਨੂੰ ਸਬਸਕ੍ਰਾਈਬ ਕਰਦੇ ਨਹੀਂ ਤੁਸੀਂ, ਵੀਡੀਓ ਦੇਖ ਲੈਂਦੇ ਹੋ, ਉਹ ਅੰਪ ਕਹੇ ਜਿਹੇ ਨੇਗੇ ਤੇ ਵੀਡੀਓ ਦੇਖ ਲੈਂਦੇ ਹੋ ਤੁਸੀਂ। ਐ ਨਾ ਕਰਿਆ ਕਰੋ ਜੀ, ਜਦੋਂ ਵੀਡੀਓ ਵੀ ਦੇਖਦੇ ਹੁੰਦੇ ਹੋ ਤਾਂ ਪਲੀਜ਼ ਉੱਥੇ ਇੱਕ ਟੱਚ ਹੀ ਕਰਨਾ ਹੁੰਦਾ ਤੇ ਉਹ ਸਬਸਕ੍ਰਾਈਬ ਵਾਲੇ ਤੇ ਤੇ ਉਹ ਕਰ ਦਿਆ ਕਰੋ ਪਲੀਜ਼। ਤੇ ਆਪਾਂ ਹੁਣ ਪਹੁੰਚ ਗਏ, ਕਿੱਥੇ ਪਹੁੰਚ ਗਏ ਆਪਾਂ?
ਸੰਗਰੂਰ।
ਸੰਗਰੂਰ ਪਹੁੰਚ ਗਏ ਆਪਾਂ। ਘਰੋਂ ਅੱਜ ਹੋ ਗਏ ਸੀ ਲੇਟ, ਕਿਉਂਕਿ ਪਹਿਲਾਂ ਆਪਣੀ ਸਲਾਹ ਨਹੀਂ ਸੀਗੀ ਤੇ ਟਾਈਮ ਤੇ ਮੌਕੇ ਤੇ ਸਲਾਹ ਬਣੀ ਆ, ਕਿਉਂਕਿ ਆਪਾਂ ਜਿਹੜੇ ਕੱਪੜੇ ਭੇਜਣੇ ਨੇ ਹਨਾ, ਉਹ ਛੇਤੀ ਭੇਜਣੇ ਨੇ, ਉਹਦੇ ਕਰਕੇ ਆਪਾਂ ਨੂੰ, ਕਿਉਂਕਿ ਜਿਹੜੀ ਬੈਸਟ ਤੋਂ ਬੈਸਟ ਕਲੈਕਸ਼ਨ ਹੁੰਦੀ ਆ ਹਰੇਕ ਹਰੇਕ ਕੱਪੜੇ ਦੀ, ਆਪਾਂ ਚਾਹੇ ਰੈਡੀਮੇਡ ਲਈਏ, ਚਾਹੇ ਮਹਿੰਗੇ ਸੂਟ ਲਈਏ, ਤੇ ਚਾਹੇ ਸਿੱਧੇ ਸਿੱਧੇ ਭਾਸ਼ਾ 'ਚ ਦੱਸ ਦਿੰਦੀ ਆ ਮੈਂ, ਚਾਹੇ ਮਹਿੰਗੇ ਸੂਟ ਲਈਏ ਤੇ ਚਾਹੇ ਲਈਏ ਸਸਤੇ, ਸਾਰਿਆਂ ਨਾਲੋਂ ਸੋਹਣੀ ਕਲੈਕਸ਼ਨ ਹੁੰਦੀ ਆ ਜਿਹੜੀ ਮਲੇਰਕੋਟਲੇ 'ਚ ਹੁੰਦੀ ਹੈਗੀ। ਤੇ ਬਾਕੀ ਜਿਹੜੇ ਮਲੇਰਕੋਟਲੇ ਜਾਂਦੇ ਆਉਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਆ ਤੇ ਵੀ ਕਿਹੋ ਜਿਹਾ ਸਾਰਾ ਕੁਛ ਕੱਪੜਾ ਲੀੜਾ ਮਿਲਦਾ ਇੱਥੇ, ਵਧੀਆ ਵੀ ਮਿਲਦਾ, ਘਟੀਆ ਵੀ ਮਿਲਦਾ। ਉਹ ਆਪਾਂ ਨੂੰ ਪਰਖ ਹੋਣੀ ਚਾਹੀਦੀ ਆ ਵੀ ਆਪਾਂ ਨੂੰ ਵਧੀਆ ਕਿਹੜਾ ਗਾ ਤੇ ਘਟੀਆ ਕਿਹੜਾ ਗਾ। ਕੱਪੜੇ ਬਾਰੇ ਨੌਲੇਜ ਹੋਣੀ ਚਾਹੀਦੀ ਆ, ਫੇਰ ਹੀ ਆਪਾਂ ਨੂੰ ਵਧੀਆ ਮਿਲੂਗਾ। ਤੇ ਕੇਲਿਆਂ ਦੀਆਂ ਰੇਹੜੀਆਂ, ਪਪੀਤਾ, ਰੇਹੜੀਆਂ ਭਰੀਆਂ ਪਈਆਂ ਨੇ। ਤੇ ਗਰਮੀ ਹੈ ਜਿਹੜੀ ਜੀ ਬਹੁਤ ਜ਼ਿਆਦਾ ਹੋ ਗਈ। ਤੇ ਆ ਵੀ ਆਪਾਂ ਸੂਟ ਸੀ ਜਿਹੜਾ ਮਲੇਰਕੋਟਲੇ ਲੈ ਕੇ ਆਏ ਸੀ, ਬਹੁਤ ਆਹ ਸੂਟ, ਤੇ ਆਪਾਂ ਇਹਦਾ ਕੋਡ ਸੈੱਟ ਰੈਡੀ ਕਰਵਾਇਆਗਾ ਵੀ ਥੋੜਾ ਜਿਹਾ ਸ਼ਾਰਟ ਜਿਹੇ ਚ। ਆਹ ਆਪਾਂ ਲੇਸ ਲਗਵਾਈ ਲਈ ਸੀਗੀ ਇਹਦੇ ਉੱਤੇ, ਥੋੜਾ ਜਿਹਾ ਕੋਡ ਸੈੱਟ ਸਟਾਈਲ ਬਣਾਇਆ ਸ਼ਾਰਟ ਜਿਹਾ ਪਜਾਮੇ ਦੇ ਨਾਲ। ਇਹ ਵੀ ਬਹੁਤ ਸਸਤਾ ਸੂਟ ਸੀ, ਪਰ ਇੰਨਾ ਲਾਈਟ weight ਆ, ਪਾਏ ਦਾ ਭੋਰਾ ਪਤਾ ਨਹੀਂ ਲੱਗਦਾ। ਆਪਾਂ ਪਹਿਲੀ ਵਾਰੀ ਪਾਇਆ ਇਹ ਸੂਟ ਤੇ ਪਾਏ ਦਾ ਬਿਲਕੁਲ ਨਹੀਂ ਪਤਾ ਲੱਗਦਾ, ਨਾਲੇ ਰੇਟ ਬਿਲਕੁਲ ਚੀਪ, ਬਿਲਕੁਲ ਲੈਸ ਰੇਟ ਤੇ ਸੀਗੇ। ਤੇ ਇਹੀ ਗੱਲ ਆ ਜੀ ਵੀ ਚੀਜ਼ ਮਾੜੀ ਵੀ ਮਿਲ ਜਾਂਦੀ ਹੈ, ਚੰਗੀ ਵੀ ਮਿਲ ਜਾਂਦੀ ਹੈ, ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਵਧੀਆ ਤੇ ਕਿਹੜੀ ਘਟੀਆ ਹਨਾ।
ਬਾਕੀ ਚਲੋ ਦੇਖਦੇ ਹਾਂ ਅੱਜ ਆਪਾਂ ਵੀ ਹੁਣ ਕਾਟਨ ਦੀ ਕਲੈਕਸ਼ਨ ਤੋਂ ਬਾਅਦ ਕਾਟਨ ਦੀ ਕਲੈਕਸ਼ਨ ਪਹਿਲੀ ਵਾਰੀ ਦੇਖਾਂਗੇ ਵੀ ਉੱਥੇ ਕਿਹੋ ਜਿਹਾ ਕੁਛ ਆਇਆ ਹੋਇਆ। ਇੱਕ ਵੀਡੀਓ ਮੈਂ ਪਾਈ ਸੀਗੀ ਉਦੋਂ ਈਦ ਵਾਲੇ ਦਿਨ ਦੀ, ਆਪਾਂ ਇੱਕ ਸ਼ਾਪ ਦੀ ਵੀਡੀਓ ਪਾਈ ਸੀ ਕਿਉਂਕਿ ਈਦ ਵਾਲੇ ਦਿਨ ਨਾ ਖੁੱਲੀ ਹੋਈ ਇੱਕ ਦੋ ਦੁਕਾਨਾਂ ਹੀ ਖੁੱਲੀਆਂ ਸੀਗੀਆਂ ਤੇ ਆਪਾਂ ਗਏ ਸੀਗੇ ਮਲੇਰਕੋਟਲੇ ਉਦੋਂ ਈਦ ਵਾਲੇ ਦਿਨ। ਉਦੋਂ ਵੀਡੀਓ ਨਹੀਂ ਸੀ ਬਣੀ, ਆਪਾਂ ਗਏ ਤਾਂ ਵੀਡੀਓ ਬਣਾਉਣ ਸੀ, ਪਰ ਆਪਾਂ ਨੂੰ ਦੁਕਾਨਾਂ ਹੀ ਨਹੀਂ ਸੀ ਖੁੱਲੀਆਂ ਕਿਉਂਕਿ ਈਦ ਵਾਲੇ ਦਿਨ ਹਨਾ ਸਾਰਾ ਤੇਲੀਆਂ ਵਾਲਾ ਬਾਜ਼ਾਰ ਬੰਦ ਸੀਗਾ। ਤੇ ਮੇਟ ਵਾਲਿਆਂ ਦੇ ਜਾ ਮਤਲਬ ਕਿ ਕੱਪੜੇ ਵਾਲੀ ਦੁਕਾਨ ਤੇ ਜਾਵਾਂਗੇ ਤੇ ਐਨੂ ਵਾਲੇ ਵੱਸਦੇ ਨੇਗੇ ਜਿਹੜੇ ਮਲੇਰਕੋਟਲੇ ਵਿੱਚ, ਬਹੁਤ ਵੱਡੀ ਸ਼ਾਪ ਆ ਉਹਨਾਂ ਦੀ ਤੇ ਹਰੇਕ ਚੀਜ਼ ਮਿਲਦੀ ਆ। ਤੁਹਾਨੂੰ ਮੈਂ ਦਿਖਾਉਂਗੀ ਵੀਡੀਓ 'ਚ, ਮੇਰੇ ਤੋਂ ਸ਼ੇਅਰ ਕੀਤੀ ਗਈ ਹੈ ਨਾ, ਜੇ ਅਲਾਊਡ ਹੋਈ ਉੱਥੇ ਵੀਡੀਓ ਬਣਾਉਣੀ ਤਾਂ ਮੈਂ ਬਣਾਉਂਗੀ ਜ਼ਰੂਰ ਤੇ ਸ਼ੇਅਰ ਕਰੂੰਗੀ। ਐਨੋ ਵਾਲੇ ਵਾਸਤੇ ਇੱਕ ਤਾਂ ਐਨੋ ਵਾਲੇ, ਇੱਕ ਗਰਗ ਵਾਲੇ ਮੋਸਟ ਫੇਮਸ ਨੇ ਮਲੇਰਕੋਟਲੇ ਦੇ ਵਿੱਚ ਤੇ ਹਰੇਕ ਵੈਰਾਈਟੀ ਆ ਜੀ ਉਹਨਾਂ ਦੇ। ਰੈਡੀਮੇਡ 'ਚ ਤੁਸੀਂ ਗਰਾਰਾ, ਸ਼ਰਾਰਾ, ਲਹਿੰਗਾ ਕੁਛ ਵੀ ਲੈ ਲਓ, ਸਾੜੀ, ਹਰੇਕ ਚੀਜ਼ ਇੱਕ ਤੋਂ ਇੱਕ ਆ ਗਈ। ਤੇ ਪਹਿਲਾਂ ਆਪਾਂ ਐਨੋ ਵਾਲਿਆਂ ਦੇ ਜਾਵਾਂਗੇ, ਜੇ ਆਪਾਂ ਨੂੰ ਉੱਥੋਂ ਨਾ ਕੁਛ ਠੀਕ ਲੱਗਿਆ ਫਿਰ ਆਪਾਂ ਗਰਗ ਵਾਲਿਆਂ ਦੇ ਦੇਖਾਂਗੇ। ਤੇ ਆਪਾਂ ਗਰਾਰਾ ਲੈਣਾਗਾ, ਡਰੈਸ ਪੂਰੀ ਲੈਣੀ ਆਗੀ। ਬਾਕੀ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਦੋਂ ਵੀਡੀਓ ਤੁਸੀਂ ਦੇਖਦੇ ਹੁੰਦੇ ਹੋ ਚੈਨਲ ਨਹੀਂ ਸਬਸਕ੍ਰਾਈਬ ਕਰਦੀਆਂ ਵਿੱਚ ਹੀ ਭੈਣਾਂ ਭੈਣਾਂ ਮੋਸਟਲੀ ਤਾਂ ਮੇਰੇ ਭੈਣਾਂ ਹੀ ਦੇਖਦੀਆਂ ਨੇ ਕੱਪੜੇ ਵਾਲੀਆਂ ਵੀਡੀਓ ਹਨਾ, ਤੇ ਭੈਣ ਬਣ ਕੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਜਦੋਂ ਤੁਸੀਂ ਵੀਡੀਓ ਦੇਖ ਕੇ ਛੱਡ ਜਾਂਦੇ ਹੋ, ਠੀਕ ਹੈ, ਫੇਰ ਹੀ ਦੁਬਾਰਾ ਤੁਹਾਨੂੰ ਵੀਡੀਓ ਹੋਰ ਹੋਰ ਕਲੈਕਸ਼ਨ ਫੇਰ ਹੀ ਦਿਖਾਉਣ ਨੂੰ ਜੀ ਕਰਦਾ ਜਦੋਂ ਹਨਾ ਤੁਸੀਂ ਸਪੋਰਟ ਕਰਦੇ ਹੋਗੇ, ਤੁਸੀਂ ਵੀ ਨਾਲ ਉਹ ਕਰਦੇ ਹੋ। ਤੇ ਸੰਗਰੂਰ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਅਸੀਂ ਕਸੂਰ ਅਸੀਂ ਸੰਗਰੂਰ ਜ਼ਿਲ੍ਹੇ ਵਾਲੇ ਛੱਛੇ ਸੱਸੇ ਦੇ ਵਿੱਚ ਵੀ ਛੱਛੇ ਨੂੰ ਸੱਸਾ, ਸੱਸੇ ਨੂੰ ਛੱਛਾ ਐ ਬੋਲਦੇ ਆਂਗੇ।
ਕਸ਼ੂਰ ਕਸ਼ੂਰ
ਹੁਣ ਕੀ ਕਰੀਏ, ਸਾਡੀ ਬੋਲੀ ਹੋਈ ਹੈ। ਜਦੋਂ ਮੈਂ ਵਿਆਹ ਵਿਆਹ ਸਾਡਾ ਹੋਇਆ ਹੋਇਆ ਸੀ ਉਦੋਂ ਮੈਨੂੰ ਬਾਹਲਾ ਕਹਿੰਦੇ ਛੱਛਾ ਸੱਸਾ ਐ ਦੇ ਵਿੱਚ ਵੀ ਮਜ਼ਾਕ ਉਡਾਉਂਦੇ ਹੁੰਦੇ ਸੀ ਵੀ ਇਹ ਐਂ ਬੋਲਦੇ ਆ, ਪਰ ਸਾਡੀ ਬੋਲੀ ਹੋਈ ਹੈ, ਸਾਡਾ ਜ਼ਿਲ੍ਹਾ ਸੰਗਰੂਰ ਆ ਹਨਾ, ਵੀ ਸਾਡਾ ਕੀ ਕਸੂਰ ਹੈ ਇਹਦੇ ਵਿੱਚ। ਸਾਡੇ ਸੰਗਰੂਰ ਜ਼ਿਲ੍ਹੇ ਦੇ ਸਾਰੇ ਲੋਕੀ ਛੱਛੇ ਸੱਸੇ ਨੂੰ ਐਂ ਬੋਲਦੇ ਨੇਗੇ। ਤੇ ਕਿਸੇ ਵੀ ਪਿੰਡ 'ਚ ਸੰਗਰੂਰ ਜ਼ਿਲ੍ਹੇ ਦੇ ਕਿਸੇ ਵੀ ਪਿੰਡ 'ਚ ਦੇਖ ਲਓ, ਛੱਛਾ ਸੱਸੇ ਵਾਲਾ ਐਂ ਬੋਲਦੇ ਨੇ। ਹਜੇ ਤਾਂ ਮੈਂ ਕੋਈ ਕੀ ਸ਼ਬਦ ਕਹਿ ਦਿੰਦੀ ਆ ਸਹੀ ਛੱਛੇ ਸੱਸੇ ਵਾਲਾ, ਜਦੋਂ ਮੇਰੇ ਯਾਦ ਰਹਿ ਆ ਜਾਂਦਾ ਵੀ ਇਹਨੂੰ ਐਂ ਬੋਲਣਾ, ਨਹੀਂ ਫਿਰ ਉਵੇਂ ਚੱਲਦਾ। ਹੁਣ ਬੋਲੀ ਤਾਂ ਨਹੀਂ ਬਦਲ ਸਕਦਾ ਬੰਦਾ ਹਨਾ, ਨਹੀਂ ਬਦਲੀ ਜਾਂਦੀ ਹੁਣ।
ਬੱਸੀ।
ਹਾਂ ਬੱਸੀ ਬੱਚੀ ਬੱਸੀ ਇਹ ਚਲੋ ਕੋਈ ਨਹੀਂ, ਸ਼ਬਦ ਤਾਂ ਉਹੀ ਬਣਦਾ ਨਾ, ਛੱਛਾ ਸੱਸੇ ਨਾਲ ਕੀ ਹੁੰਦਾ ਆ।
ਹੁਣ ਤਾਂ ਮਲੇਰਕੋਟਲੇ ਚ ਵਗ ਗਏ ਤੁਸੀਂ।
ਹੁਣ ਤਾਂ ਸਾਡਾ ਜ਼ਿਲ੍ਹਾ ਚੇਂਜ ਹੋ ਗਿਆ, ਮਲੇਰਕੋਟਲਾ ਹੋ ਗਿਆ। ਹੁਣ ਹੁਣ ਹੀ ਹੋਇਆ ਇਹ ਤਾਂ ਦੋ ਕੁ ਸਾਲਾਂ ਦਾ, ਪਹਿਲਾਂ ਤਾਂ ਸੰਗਰੂਰ ਵਾਲੀ ਸੀ ਆਪਾਂ ਤਾਂ, ਪਰ ਹਜੇ ਵੀ ਸੰਗਰੂਰ ਵਾਲੀ ਮੰਨਦੇ ਆਂਦੇ ਆਪ ਨੂੰ, ਜਦੋਂ ਬੋਲੀ ਉਹੀ ਆ, ਬੋਲੀ ਤਾਂ ਨਹੀਂ ਹੁਣ ਬਦਲਦੀ।
ਬੋਲੀ ਤਾਂ ਆਉਂਦੀ ਹੈ।
ਜੇ ਮਲੇਰਕੋਟਲੇ ਵਾਲੇ ਮਲੇਰਕੋਟਲੇ ਵਾਲੇ ਮਲੇਰਕੋਟਲਾ ਜ਼ਿਲ੍ਹਾ ਨਵਾਂ ਬਣਿਆ, ਇਹ ਵੀ ਪਹਿਲਾਂ ਸੰਗਰੂਰ ਦੇ ਵਿੱਚ ਹੀ ਆਉਂਦਾ ਹੁੰਦਾ ਸੀ, ਇਹ ਵੀ ਸੰਗਰੂਰ 'ਚ ਹੀ ਸੀਗਾ, ਇਹ ਜ਼ਿਲ੍ਹਾ ਬਣਾਤਾ ਹੁਣ ਨਵਾਂ ਬਸ, ਹੋਰ ਤਾਂ ਕੋਈ ਗੱਲ।
ਹਾਂ ਬਾਈ ਦੇਖੋ।
ਗਰਾਰਾ ਸ਼ਰਾਰਾ ਦੋਨੋਂ ਚੀਜ਼ਾਂ ਦਿਖਾ ਦਿਓ।
ਤੁਸੀਂ ਲਓਗੇ ਕੈਮਰਾ? ਨਹੀਂ ਤੇ ਹਾਂ, ਕਲਰ ਲਾਈਟਾਂ ਕਰਕੇ ਆਉਂਦਾ।
ਰੰਗ ਜਿਹਾ ਫਿਰ। ਹੂੰ।
ਵਿਦ ਸ਼ਰਾਰਾ।
ਹਾਂ, ਹੁਣ ਠੀਕ ਆਉਣ ਲੱਗਾ।
ਹੁਣ ਠੀਕ ਆ।
ਹੂੰ।
ਜੇ ਤੁਸੀਂ ਉਹ ਸੋਫੇ ਤੇ ਹੋ ਥੋੜਾ ਵਿੱਚ ਨਹੀਂ।
ਸੇਮ ਉਹ ਵੀ ਸ਼ਰਾਰਾ ਆ ਜਾਊਗਾ।
ਇਹਦੀ ਪ੍ਰਾਈਸ?
ਪ੍ਰਾਈਸ ਇਹ ਏਟ ਦੀ ਰੇਂਜ ਹੈ, ਸੈਵਨ ਦਾ ਇਕਹੱਤਰ ਸੌ ਨੱਬੇ ਚੋਂ ਸੱਤ ਸੌ ਲੈਸ ਹੋਊ। ਇਹ ਬਿਆਸੀ ਸੌ ਨੱਬੇ, ਇਹਦੇ ਵਿੱਚ ਅੱਠ ਸੌ।
ਵਾਓ, ਸਹੀ ਚੱਲੀ ਜਾਂਦੀ ਹੈ ਵੀਡੀਓ।
ਇਹ ਸਲੀਵ ਹੈ।
ਥੋੜ੍ਹੇ ਰੰਗ ਜਿਹੇ ਉਹ ਆਉਂਦੇ ਆ।
ਕਿੱਦਾਂ ਤਾਂ ਕਰਕੇ। ਲਓ ਜੀ, ਆਪਾਂ ਐਨੂ ਵਾਲੇ ਦੀ ਦੁਕਾਨ ਤੇ ਪਹੁੰਚ ਗਏ ਤੇ ਆਪਾਂ ਹੁਣ ਸ਼ਰਾਰੇ ਗਰਾਰਿਆਂ ਦੀ ਜਿਹੜੀ ਵੈਰਾਈਟੀ ਆ ਉਹ ਦੇਖਣ ਲੱਗ ਗਏ। ਤੇ ਇਹਨਾਂ ਦੀ ਕਲੈਕਸ਼ਨ ਹੁੰਦੀ ਆ ਜਿਹੜੀ ਏ ਵਨ ਹੁੰਦੀ ਆ, ਬਹੁਤ ਸੋਹਣੀ ਚੀਜ਼ ਆ ਸਾਰੀ ਹੋਈ। ਤੇ ਦੇਖਦੇ ਜਾਇਓ ਤੁਸੀਂ ਵੀ ਨਾਲ ਦੀ ਨਾਲ। ਧੁੰਦਲੇ ਕਾਹਤੋਂ ਦਿੰਦੇ ਹੋ ਨਾ?
ਪੈਂਟ ਸਲੀਵ ਡਿਜ਼ਾਈਨ ਆ ਜਾਏਗਾ,
ਇਹ 'ਚ ਸ਼ੇਡ ਆ ਜਾਣਾ ਮੈਮ।
ਇਹ ਕਲਰ ਦੇਖੋ, ਇਹ ਪੈਂਟ ਕਲਰ ਤੁਸੀਂ ਡਾਰਕ ਹੀ ਲੈਣੇ ਆ?
ਹਾਂ ਵੀਰੇ, ਡਾਰਕ।
ਲਾਈਟ?
ਡਾਰਕ ਸ਼ੇਡ ਜੀ।
ਹਾਂਜੀ।
ਇਹ 'ਚ ਵੀ ਜੀ ਸ਼ੇਡ ਆ ਜਾਏਗਾ।
ਇਹਦੇ ਵਿੱਚ ਇਹਦਾ ਦੁਪੱਟਾ?
ਦੁਪੱਟਾ ਪਲੇਨ ਹੈ।
ਇਹਦਾ ਦੁਪੱਟਾ ਸਿੰਪਲ ਆਏਗਾ, ਪਲੇਨ।
ਪਾਕਿਸਤਾਨੀ ਸਟਾਈਲ
ਠੀਕ ਹੈ, ਪਾਕਿਸਤਾਨੀ ਸਟਾਈਲ ਚ ਆਏਗਾ, ਵਿਦਆਊਟ ਦੁਪੱਟਾ ਚ ਆਏਗਾ ਮੈਮ।
ਗਰਾਰੇ ਨਾਲ
ਇਹਦਾ ਕੋਈ ਸਾਈਜ਼ ਦਾ ਵੀ ਮੈਜ਼ਰਮੈਂਟ ਹੁੰਦਾ?
ਮੈਮ, ਇਹ ਫ੍ਰੀ ਸਾਈਜ਼ ਹੁੰਦਾ ਜੀ।
ਫ੍ਰੀ ਸਾਈਜ਼ ਹੁੰਦਾ, ਤੁਹਾਡੀ ਅਲਟਰੇਸ਼ਨ ਹੋ ਜਾਏਗੀ, ਮਾਰਜਨ ਹੁੰਦਾ ਜੀ।
ਪਾਰਟੀ ਵੇਅਰ ਤੁਸੀਂ ਜਿੰਨਾ ਵੀ ਦੇਖੋਗੇ ਨਾ ਮੈਮ, ਉਹ ਸਾਰੇ ਫ੍ਰੀ ਸਾਈਜ਼ ਹੁੰਦੇ।
ਠੀਕ।
ਹਾਂ, ਇੱਕ ਇਹ ਹੈ, ਇਹ ਸ਼ਰਾਰੇ ਨਾਲ ਆਏਗਾ ਜੀ।
ਦੇਖਣਾ ਹੈ।
ਹੂੰ ਇਹਦੇ ਵਿੱਚ ਵੀ ਸ਼ੇਡ ਆਏਗਾ।
ਇਹ ਫ੍ਰੀ ਸਾਈਜ਼ ਹੈ ਵੀਰੇ?
ਹਾਂਜੀ ਜੀ।
ਇਹ ਸਾਈਜ਼ ਛੋਟਾ ਲੱਗਦਾ ਹੈ ਨਾ?
ਉਹਨਾਂ ਦੇ ਵੈਸੇ ਸਾਈਜ਼ ਪੁੱਛ ਲਓ ਕੀ ਆਉਂਦਾ। ਇੱਕ ਇੱਕ ਮਿੰਟ ਜੀ। ਥ੍ਰੀ ਐਕਸਲ ਸਾਈਜ਼ ਬਣ ਜਾਣਾ ਤੁਹਾਡੇ ਸਰੀਰ ਦਾ ਜੀ।
ਸ਼ੈਮੀ ਚ ਕਿਵੇਂ ਕਹਿੰਦੇ ਹੋ, ਇੱਕ ਪੀਸ ਦਿਖਾਇਓ।
ਸੈਮੀ ਤੋਂ ਦਿਖਾ ਦਾਂਗੇ।
ਸੈਮੀ ਸਟਿਚ ਆ ਮੈਮ, ਦਿਖਾ ਦਾਂਗੇ।
ਨਹੀਂ,
ਅੱਛਾ, ਵੀ ਉਹ ਸਾਨੂੰ ਉਹ ਕਰਾਉਣਾ ਪਊਗਾ।
ਕੱਲੀ ਸ਼ਰਟ
ਠੀਕ ਆ
ਕੱਲੀ ਸ਼ਰਟ
ਸਟਿਚ ਹੋਏਗੀ।
ਠੀਕ ਆ ਠੀਕ ਆ ਠੀਕ।
ਸਟਿਚ ਹੋਏਗੀ।
ਇਹਦੇ ਵਿੱਚ ਇਹਦੇ ਵਿੱਚ ਇਹਨਾਂ 'ਚ ਨਹੀਂ ਮਿਲਣਾ ਸਾਈਜ਼?
ਨਹੀਂ ਹੋਈ।
ਇਹ ਤੇ ਹੀ ਤਿਆਰ ਹੋ ਜਾਊਗਾ, ਮਾਰਜਨ ਹੈ, ਬਟ ਸਾਈਡ ਤੇ
ਕੀ ਇਹਦਾ ਰੇਟ ਦਾ ਕੋਈ
ਸਿਲਾਈ ਤਾਂ ਰਹਿਣੀ ਨਹੀਂ ਵੀਰੇ ਫਿਰ।
ਅੰਦਰ ਸਾਈਡ ਕੱਪੜਾ ਪੈ ਜਾਊਗਾ ਨਾ, ਕਲਰ ਦਾ ਟਾਪਟਾ ਲੱਗ ਜਾਏਗਾ, ਉਹ ਅੰਦਰ ਹੀ ਰਹਿਣਾ ਮਾਰਜਨ।
ਰੇਟ ਦਾ ਫਰਕ ਹੈ? ਨਹੀਂ, ਕੋਈ ਰੇਟ ਦਾ ਫਰਕ ਆ ਉਹ ਥੱਲੇ ਵਾਲੇ ਦਾ ਤੇ ਇਹਦਾ
ਨਹੀਂ,
ਕਿਸ ਤਰ੍ਹਾਂ ਸਰ?
ਪ੍ਰਾਈਸ ਦਾ ਫਰਕ ਪਊਗਾ? ਕੀ ਗੱਲਬਾਤ?
ਨਹੀਂ ਨਹੀਂ, ਉਹ ਐਂ ਕਹਿੰਦੇ ਨੇ ਵੀ ਤੁਸੀਂ ਜਿਵੇਂ ਸ਼ਰਟ ਇਹ ਤਾਂ ਸਟਿਚ ਕਰੀ ਕਰਾਈ ਆ, ਉਹ ਸਟਿਚ
ਮੈਂ ਤੁਹਾਨੂੰ ਇੱਕ ਪੀਸ ਦਿਖਾ ਦਾਂਗਾ।
ਉਹ ਅਨਸਟਿਚ ਆਏਗੀ, ਆਏਗਾ ਸ਼ਰਾਰਾ ਗਰਾਰਾ ਹੀ।
ਕਰਨੀ ਪੈਂਦੀ ਆ, ਵੀ ਐਵੇਂ ਲੈ ਲਓ ਤੁਸੀਂ।
ਉਹ ਜੇ ਵਧੀਆ ਹੋਇਆ ਉਹ ਲੈ ਲਈ, ਜੇ ਵਧੀਆ ਚੀਜ਼ ਹੋਈ।
ਉਹ ਦਿਖਾ ਦਿਓ ਫਿਰ, ਉਹ ਦਿਖਾ ਦਿਓ।
ਆਹ ਦੇਖੋ, ਇਸ ਟਾਈਪ ਦੇ ਹੋਣਗੇ।
ਆਹ ਚੀਜ਼ ਆ
ਉਹਦੇ ਚ ਕੱਪੜਾ ਤਾਂ ਰਹਿ ਜੂ, ਮਾਰਜਨ ਚ ਜਮੀ ਨਹੀਂ ਰਹਿਣਾ।
ਅੱਛਾ, ਐਵੇਂ ਕਹਿੰਦੇ। ਫਿਰ ਇਹਦਾ ਸ਼ਰਟ ਲੌਂਗ ਆਉਂਦੀ ਆ।
ਇਹਦਾ ਮੈਂ ਸ਼ਾਰਟ
ਸ਼ਰਟ ਤਾਂ ਸ਼ਾਰਟ
ਇਹ ਹੈਵੀ ਚ ਵੀ ਨਹੀਂ, ਜਿਵੇਂ ਆਹ ਹੈਵੀ ਚ ਨੇਗੇ, ਐਵੇਂ ਦਾ ਚਾਹੀਦਾ ਵੀਰੇ ਸਾਨੂੰ। ਹਾਂ
ਠੀਕ ਆ ਬਸ।
ਜਿਵੇਂ ਆਹ ਚੀਜ਼ ਆ,
ਹਾਂ ਵੀਰੇ, ਜਿੱਦਾਂ ਆਹ ਚੀਜ਼ ਆ ਗਈ।
ਇਹ ਆ ਗਈ ਆ।
ਨਹੀਂ, ਇਹਨਾਂ ਦੀ ਰੇਂਜ ਵਗੈਰਾ ਕਿੰਨੀ ਕੁ ਉੱਪਰ ਰਹਿਣਾ
ਇਹ
ਇਹ ਕਿ ਗੱਡੀ ਉਹ ਉਧਰ ਲਾਈ ਪਈ ਆ, ਕੋਈ ਦਿੱਕਤ ਤਾਂ ਨਹੀਂ ਹੈ? ਗੱਡੀ ਛੱਡ
ਦੁਕਾਨ ਨਹੀਂ ਲੱਭੀ ਪਹਿਲਾਂ ਸਾਨੂੰ ਤੁਹਾਡੀ।
ਨਹੀਂ, ਕੋਈ ਦਿੱਕਤ ਨਹੀਂ ਸਰ।
ਚਲਾਨ ਕੱਟ ਦਿੰਦੇ ਨੇ ਆ ਚੌਂਕ ਤੋਂ।
ਚਲਾਨ ਦਾ ਹੀ ਚੱਕਰ ਆ ਸਰ ਬਾਕੀ।
ਫਿਰ ਹੋਰ ਕੀ ਚੱਕਰ ਹੋਊ?
ਤੇ ਲਾਈ ਕਿੱਥੇ ਕੋਈ ਆ ਸਰ?
ਉਹ ਸੜਕ ਤੇ ਇੱਕ ਸਾਈਡ ਤੇ ਪਰਲੇ ਪਾਸੇ।
ਪਾਰਕਿੰਗ 'ਚ ਲਾ ਦਿੰਦੇ।
ਫਿਰ ਉਹ ਸੜਕ ਤੋਂ ਕੁਝ ਨਹੀਂ ਪਤਾ ਲੱਗਣਾ ਕੱਚ ਚਲਾਨ ਹੋ ਗਿਆ।
ਉਹ ਤਾਂ ਆਪਾਂ ਨੂੰ ਮੈਸੇਜ ਹੀ ਆਉਣਾ ਇਕੱਲਾ।
ਇਹ ਵੀ ਚੀਜ਼ ਸੋਹਣੀ ਹੈ। ਇਹਦੀ ਕੀ ਰੇਂਜ ਹੈ ਵੀਰੇ?
ਇਹਦੀ ਦਸ ਨੌ ਸੌ।
ਇਹ ਚ ਲੈਸ ਹੋ ਜਾਏਗਾ।
ਮੈਂ ਲਿਆਉਣਾ ਯਾਰ, ਗੱਡੀ ਲਿਆਉਣਾ।
ਲਿਆਓ ਦੁਪੱਟਾ।
ਦੁਪੱਟਾ ਮੈਮ ਸਿੰਪਲ ਆਉਣਗੇ ਇਹਨਾਂ ਨਾਲ, ਸਿੰਪਲ
ਸਾਰਿਆਂ ਦੇ ਨਾਲ ਹੀ
ਕਿੱਥੇ ਪਾਰਕਿੰਗ ਸਾਹਮਣੇ ਆ?
ਆਉਣਗੇ ਇਹਨਾਂ ਨਾਲ।
ਇਹਦੇ ਵਿੱਚ ਕਲਰ?
ਆਹ ਚੀਜ਼ ਆਉਣੀ ਹੈ ਕੱਪੜੇ ਦੇ ਨਾਲ।
ਫਿਰ ਤੁਸੀਂ ਦੁਪੱਟੇ ਨਾਲ ਦੇਖਣਾ, ਫਿਰ ਆਹ ਚੀਜ਼ ਆਉਣੀ ਆ। ਸਾਈਜ਼ ਵੀ ਹੋਊਗਾ ਇਹ, ਹੋਰ ਸਾਈਜ਼ ਵੀ ਉਹਨਾਂ ਦੇ ਐਨ ਆਏਗਾ ਮੈਮ ਲੂਜ਼ 'ਚ।
ਇਹ ਫਿਰ ਆਹ ਚੀਜ਼ ਦਾ ਵੀਰੇ,
ਕੋਈ ਨਹੀਂ, ਸ਼ਰਾਰੇ ਨਾਲ
ਸ਼ਰਾਰੇ ਨਾਲ ਵੀ ਆ ਜਾਏਗਾ ਜੀ।
ਕੋਈ ਸਾਈਜ਼ ਹੋ ਜਾਏਗਾ।
ਇਹ ਲੂਜ਼ ਸਾਈਜ਼ ਆਉਣਗੇ ਸਾਰੀ। ਇਹ ਦੁਪੱਟੇ ਵੀ ਹੈਗੇ।
ਆਹ ਤਾਂ ਆਹ ਤਾਂ ਵੀਰੇ ਲੜਨ ਜਿਹੇ ਵਾਲਾ ਹੁੰਦਾ।
ਨਹੀਂ ਨਹੀਂ ਮੈਮ, ਹੈਵੀ ਸ਼ਰਾਰਾ ਹੈ ਜੀ ਇਹਦਾ। ਇਹ ਸਾਰੇ ਦੁਪੱਟੇ ਨਾਲ ਆ ਕੇ ਗੋਟਾ ਪੱਤੀ ਚ।
ਕਲਰ ਲਾਈਟ ਤਾਂ ਦਿਓ ਨਾ ਵੀਰੇ।
ਲਾਈਟ ਨਹੀਂ,
ਨਾ, ਇਹ ਵੀ ਲਾਈਟ ਆ।
ਉਹ ਚੱਕ ਲਾ ਲਓ ਮੈਮ, ਗੋਟਾ ਪੱਤੀ ਚ ਆਏਗਾ ਜੀ, ਹੈਵੀ ਚ।
ਵੀ ਆਪਾਂ ਹੀ ਗਏ ਸੀ।
ਜੇ ਤੁਸੀਂ ਹੈਂਡ ਵਰਕ 'ਚ ਹੀ ਦਿਖਾਓ।
ਨਹੀਂ, ਹੈਂਡ ਵਰਕ ਚ ਸਾਈਜ਼ ਦਾ ਚੱਕਰ ਪੈ ਗਿਆ ਜਾਂ ਰੇਂਜ ਅਪ ਜਾ ਰਹੀ ਹੈ। ਆਹ ਚੀਜ਼ ਆਉਣੀ ਹੈ। ਔਰ ਸਾਈਜ਼ ਵੀ ਲੂਜ਼ ਆਏਗਾ। ਉਹ ਕੱਲ੍ਹ ਦੇ ਹੋਈ ਜਾਣੀ ਅੱਜ ਦਾ।
ਇਹ ਨਾ ਖੋਲਿਓ ਵੀਰੇ, ਨਾ ਖੋਲਿਓ।
ਆਹ ਬਹੁਤ ਪਿਆਰਾ ਕਲਰ ਹੈ। ਨਹੀਂ ਖੋਲ੍ਹਣ ਦਾ ਫਾਇਦਾ ਨਹੀਂ ਲੱਗਦਾ। ਲੋ, ਸ਼ਰਾਰੇ ਨਾਲ ਆਇਆ। ਇਹ 'ਚ ਵੀ ਸ਼ੇਡ ਆ ਜਾਣਾ।
ਇਹ ਚ ਕਿਹੜਾ? ਇਹ ਚ ਰਾਇਲ ਬਲੂ ਕਲਰ ਹੈਗਾ।
ਨਾ, ਰਾਇਲ ਬਲੂ ਨਹੀਂ ਆਣਾ, ਰਾਇਲ ਬਲੂ ਸ਼ੇਡ ਨਹੀਂ ਆਣਾ। ਉਧਰ ਪਾ ਆਹ ਦਿਖਾ। ਇਹ 'ਚ ਵੀ ਸ਼ੇਡ ਆ ਜਾਏਗਾ ਨਾ। ਸਕਰਟ ਨਾਲ ਇਹ ਬਾਰ ਡਿਵਾਈਡ ਹੋ ਗਈ, ਸ਼ਰਾਰਾ ਬਣ ਜਾਏਗਾ।
ਇਹ ਕੀ ਹੈ?
ਸਕਰਟ ਸਕਰਟ ਦੇ ਵਿੱਚ ਹੈ। ਕੁਆਲਿਟੀ ਲੋ ਜੀ, ਸ਼ਰਾਰਾ ਹੈਵੀ ਚਾਹੀਦਾ ਜੀ। ਹੂੰ ਦੇਖੋ ਦੀ ਇਸ ਤਰ੍ਹਾਂ ਦੇ ਆਰਟੀਕਲਸ
ਨਹੀਂ
ਪੈਟਰਨ ਦੇਖੋ।
ਨਹੀਂ, ਇਹ ਨਾ ਕੱਢਿਓ ਵੀਰੇ, ਇਹ ਨਾ ਬਾਹਰ।
ਏਟੀ ਫੋਰ ਦੀ ਹੈ। ਏਟੀ ਨਾਈਨ ਹੀ ਨੰਬਰ। ਰਾਇਲ ਬਲੂ ਕੱਢ ਕੇ ਦਿਖਾ। ਏਟੀ ਨਾਈਨ ਨੰਬਰ ਨਹੀਂ ਆਉਂਦਾ।
ਹੋਰ ਵੀਰੇ ਵੈਰਾਈਟੀ ਹੋਰ ਤਾਂ ਦਿਖਾ ਦਿਓ।
ਫਿਰ
ਇਹਦੇ ਨਾਲ ਦੁਪੱਟਾ ਦਿਓ।
ਨਾ ਦੁਪੱਟੇ ਦਾ ਕਰਨਾ ਦੁਕਾਨ ਤੋਂ
ਤੀਹ ਚਾਲੀ ਸਾਲ
ਆਈ ਤਾਂ ਹੋ ਰਹੇ
ਹੈਂ।
ਇਸ ਤਾਂ ਉਰੇ ਆਏ ਨੂੰ ਥੋੜਾ ਟਾਈਮ ਹੋਇਆ ਸਰ। ਦੀਆ ਸਾਈਜ਼ ਆ ਜਾਣੀ, ਲੋ ਸਾਈਜ਼ ਨੇ ਪਰ ਕਲਰ ਸ਼ੇਡ।
ਲੈ ਫਿਰ।
ਆ ਦੇਖਿਓ, ਆ ਦੇਖਿਓ।
ਵਿੱਚ ਕਲਰ ਸ਼ੇਡ ਮਿਲ ਜਾਣਗੇ ਜੀ।
ਵਾਓ, ਆ ਵੀ ਬਹੁਤ ਪ੍ਰੀਟੀ ਹੈਗਾ।
ਹੋਰ ਕਲਰ ਵੀ ਮਿਲ ਜਾਣਗੇ ਕਹਿੰਦੇ ਇਹ 'ਚ।
ਹਾਂ,
ਸ਼ਰਾਰੇ ਨਾਲ ਆਏ।
ਦੁਪੱਟਾ ਵੀਰੇ?
ਸ਼ਿਮੋਨ ਕੱਢੀ ਦੁਪੱਟਾ ਤੁਸੀਂ
ਦੁਪੱਟੇ ਕਿਵੇਂ ਵੀ ਅਲੱਗ ਤੋਂ ਲਾਉਂਦੇ ਹੋ?
ਵੀ ਕਈਆਂ ਨਾਲ ਆ ਜਾਂਦੇ ਨੇ, ਕਈਆਂ ਨਾਲ ਨਹੀਂ ਆਉਂਦੇ ਦੁਪੱਟੇ, ਉਹ ਫਿਰ ਅਸੀਂ ਆਪਣੇ ਕੋਲੋਂ ਦੇ ਦਿੰਦੇ ਹਾਂ।
ਇਹ ਪਾਰਟੀ ਵੇਅਰ, ਬੈਕ ਤੇ ਵੀ ਵਰਕ ਹੋਏਗਾ।
ਇਹਦਾ ਦੁਪੱਟਾ ਕਰ
ਇਹਦੇ ਵਿੱਚ ਕਲਰ ਕਿਹੜੇ ਨੇ ਨੀਚੇ ਵਾਲੇ ਚ?
ਇੱਥੇ ਦੇਖੋ ਜੀ, ਇੱਕ, ਦੋ, ਤਿੰਨ ਸ਼ੇਡ ਮਿਲ ਜੂਗੇ।
ਤੇ ਇਹਦੇ 'ਚ?
ਇਹ ਸਿੰਗਲ ਆਉਂਦਾ।
ਇਹਦੇ ਚ ਬਲੂ ਕਲਰ ਤਾਂ ਨਹੀਂ ਹੈਗਾ?
ਨਹੀਂ ਜੀ, ਡਾਰਕ ਲਵੰਡਰ ਪਿਆ ਜੀ।
ਔਰੇਂਜ ਵੀ ਨਹੀਂ ਹੈਗਾ?
ਆਹ ਦੇਖੋ, ਇੱਕ, ਦੋ, ਤਿੰਨ, ਚਾਰ।
ਸੋਹਣਾ ਪੀਸ ਆ ਵੀ ਹੈ ਨਾ, ਦੇਖਿਓ।
ਇਹਦੇ ਨਾਲ ਦੇ ਕਢਾ ਕੇ ਦੇਖ ਲੈ ਕਲਰ।
ਇਹਦਾ ਮੈਨੂੰ ਆਹ ਲੱਗਦਾ ਵੀਰੇ ਵੀ ਆਹ ਘੱਟ ਹੋਊਗਾ।
ਲਓ ਜੀ।
ਮਾਰਜਨ ਹੁੰਦਾ ਹੈ।
ਮਾਰਜਨ ਹੈਗਾ ਵਧੀਆ।
ਇਹਦੇ ਚ
ਥੋੜਾ ਮਾਰਜਨ ਆ ਨਾ, ਜੇ ਹੋਰ ਖੋਲਣਾ ਪੈ ਗਿਆ ਕੱਲ ਨੂੰ।
ਇਹ ਤਾਂ ਖੁੱਲ ਕੇ ਹੋ ਜਾਊਗਾ।
ਇਹਦੇ 'ਚ ਹੈਗਾ ਨਾ ਮਾਰਜਨ।
ਇਹਦੇ ਚ ਇਹ ਕਲਰ ਲਾਈਟ ਆ, ਉਹ ਲਾਈਟ ਕਲਰ ਫਿਰ ਲੈਣਾ ਨਹੀਂ।
ਇਹ 'ਚ ਕਲਰ ਦਿਖਾ ਦੇ ਕਿਹੜੇ ਕਿਹੜੇ ਨੇ।
ਇਹ 'ਚ ਇੱਕ ਇਹ ਸ਼ੇਡ ਆਇਆ ਤੇ ਨਾਲ ਲਓ ਜੀ।
ਚੀਜ਼ ਸਾਰੀ ਅੱਛਾ ਹੈ।
ਇਹ ਸਾਰੀ ਵੈਰਾਈਟੀ ਜਿਹੜੀ ਇੱਥੇ ਸ਼ਰਾਰੇ ਗਰਾਰੇ ਵਾਲੀ ਆ ਇਹ।
ਜੀ। ਇਹਦੀ ਲਹਿੰਗੇ ਨਾਲ ਅਨਸਟਿਚ ਸ਼ਰਟ ਦੀ।
ਲਹਿੰਗਾ ਵੀਰੇ ਅਸੀਂ ਇਹ ਲਹਿੰਗਾ ਰੈਡੀ ਕਰਵਾ ਲਿਆ, ਉਹ ਅਹ, ਬਰਾਤ ਲਈ ਕਰਵਾ ਲਿਆ, ਪਰ ਹੁਣ ਇਹ ਸ਼ਰਾਰਾ ਗਰਾਰਾ ਜਾਗੋ ਫੰਕਸ਼ਨ ਲਈ ਚਾਹੀਦਾ।
ਉਹਦਾ ਸ਼ਰਾਰਾ ਬਣ ਜਾਏਗਾ ਜੀ। ਉਹਦਾ ਬਣ ਜਾਏਗਾ ਜੀ, ਸ਼ਰਾਰਾ ਬਣ ਜਾਏਗਾ ਉਹਦਾ।
ਵੀ ਤੁਸੀਂ ਉਹਦਾ ਵੀ ਰੈ- ਦਿਖਾਇਓ।
ਉਹ ਤੋਂ ਬਣ ਜਾਏਗਾ ਜੀ। ਉਹ 'ਚ ਡਾਰਕ ਸ਼ੇਡ ਮਿਲੇਗਾ।
ਦਿਖਾਇਓ, ਰਾਇਲ ਬਲੂ ਕਲਰ ਹੈ।
ਰਾਇਲ ਬਲੂ ਨਹੀਂ ਆਉਂਦਾ।
ਓਹੋ।
ਰਾਇਲ ਬਲੂ ਦੀ ਨਾ ਡਰੈਸਾਂ ਬਹੁਤ ਘੱਟ ਕਲਰ ਆਉਂਦੇ ਨੇ। ਗੱਭੇ ਸ਼ਰਾਰਾ ਬਣ ਜਾਏਗਾ। ਇਹਨਾਂ 'ਚ ਹੈਵੀ, ਲਾਈਟ ਵੇਟ ਸਾਰੇ ਮਿਲ ਜਾਣਗੇ ਜੀ ਕਲਰ ਵਗੈਰਾ।
ਇਹਦਾ ਕੀ ਪ੍ਰਾਈਸ ਹੈ?
ਰੇਂਜ ਨੂੰ ਅੱਠ ਨੌ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਇਹ ਤਾਂ ਫਿਰ ਉਹੀ ਗੱਲ ਹੋ ਗਈ, ਸਾਰਾ ਸਟਿਚਿੰਗ ਕਰਾਉਣਾ ਪਊਗਾ। ਦਿਓ ਮੈਨੂੰ, ਮਾਰ ਦੋ। ਹਾਂ,
ਨਾ ਫਿਰ ਰੇਂਜ ਤਾਂ ਜਾਏਗੀ।
ਜ਼ਿਆਦਾ ਹੋ।